ਨਾਨਕ ਮਤਾ ਗੁਰਦੁਆਰਾ ਸਾਹਿਬ ਦੇ ਮੁਖੀ ਬਾਬਾ ਤਰਸੇਮ ਸਿੰਘ ਕਤਲ ਮਾਮਲੇ ਲੋੜੀਂਦਾ ਮੁੱਖ ਦੋਸ਼ੀ ਸਰਬਜੀਤ ਸਿੰਘ ਮੀਆਂਵਿੰਡ ਦਾ ਉੱਤਰਾਖੰਡ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਲੱਤਾਂ ਵਿੱਚ ਗੋਲੀਆਂ ਲੱਗੀਆਂ। ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਪਿੰਡ ਨੌਰੰਗਾਬਾਦ ਤੋਂ ਹੋਈ ਸੀ ਸਰਬਜੀਤ ਸਿੰਘ ਦੀ ਗ੍ਰਿਫਤਾਰੀ, ਜਿਸ ਨੂੰ ਉੱਤਰਾਖੰਡ ਲਿਜਾਇਆ ਜਾ ਰਿਹਾ ਸੀ। ਰਸਤੇ ਵਿੱਚ ਹੀ ਪੁਲਿਸ ਦੀ ਗੱਡੀ ਵਿੱਚ ਇਹ ਸਾਰਾ ਹਾਦਸਾ ਵਾਪਰਿਆ ਹੈ। ਪੁਲਿਸ ਨੇ ਸਾਂਝੀ ਜਾਣਕਾਰੀ ਕਰਦਿਆਂ ਦੱਸਿਆ ਕਿ ਸਰਬਜੀਤ ਸਿੰਘ ਵੱਲੋਂ ਇੱਕ ਪੁਲਿਸ ਮੁਲਾਜ਼ਮ ਦਾ ਪਿਸਤੌਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ। ਜਵਾਬੀ ਕਾਰਵਾਈ ਦੇ ਵਿੱਚ ਸਰਬਜੀਤ ਸਿੰਘ ਦੇ ਲੱਤਾਂ 'ਚ ਗੋਲੀਆਂ ਵੱਜੀਆਂ ਹਨ। ਉਧਰੋਂ ਪਰਿਵਾਰ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਹੈ ਕਿ ਜਦੋਂ ਪੁਲਿਸ ਨੇ ਸਰਬਜੀਤ ਸਿੰਘ ਨੂੰ ਘੇਰਾ ਪਾਇਆ ਤਾਂ ਉਸ ਦੇ ਵੱਲੋਂ ਆਪ ਹੀ ਸਰੈਂਡਰ ਕਰ ਦਿੱਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਸਰਬਜੀਤ ਭੱਜਣ ਵਾਲਿਆਂ ਵਿੱਚ ਨਹੀਂ ਹੈ ਅਤੇ ਉਸ ਦੇ ਐਨਕਾਊਂਟਰ ਦੇ ਲਈ ਪੁਲਿਸ ਵੱਲੋਂ ਝੂਠੀ ਕਹਾਣੀ ਬਣਾਈ ਗਈ ਹੈ।
ਹਾਂਜੀ ਭਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਬਜੋਤ ਕੌਰ ਆ।
ਅੱਛਾ, ਤੇ ਸਰਬਜੀਤ ਸਿੰਘ ਮੀਆਂਵਿੰਡ ਜਿਹੜੇ ਕੀ ਲੱਗਦੇ ਤੁਹਾਡੇ?
ਮੇਰੇ ਪਤੀ ਆ।
ਤੇ ਕੀ ਗੱਲਬਾਤ ਜਿਹੜੀ ਸੋਸ਼ਲ ਮੀਡੀਆ ਤੇ ਚਰਚਾਵਾਂ ਚੱਲਦੀਆਂ ਪਈਆਂ ਵੀ ਜਿਹੜੀ ਉੱਤਰਾਖੰਡ ਪੁਲਿਸ ਆ ਉਹਨਾਂ ਨੇ ਇਹਨੂੰ ਗ੍ਰਿਫਤਾਰ ਕੀਤਾ, ਇਹਨਾਂ ਦਾ ਐਨਕਾਊਂਟਰ ਕੀਤਾ, ਕੀ ਜਾਣਕਾਰੀ ਆਈ ਤੁਹਾਡੇ ਕੋਲ?
ਹਾਂਜੀ, ਸਾਨੂੰ ਵੀ ਮਤਲਬ ਕੱਲ੍ਹ ਰਾਤ ਪਤਾ ਲੱਗਾ ਹੈ ਕਿ ਪੁਲਿਸ ਨੇ ਇਹਨਾਂ ਨੂੰ ਤਰਨਤਾਰਨ ਤੋਂ ਅਰੈਸਟ ਕੀਤਾ, ਨੌਰੰਗਾਬਾਦ ਗੁਰਦੁਆਰੇ ਤੋਂ। ਉਸ ਤੋਂ ਬਾਅਦ ਇਹਨਾਂ ਨੂੰ ਇਹ ਉੱਤਰਾਖੰਡ 'ਚ ਲੈ ਗਏ। ਜਾਂਦਿਆਂ ਜਾਂਦਿਆਂ ਇਹਨਾਂ ਨੇ ਗੱਡੀ ਵੀ ਪਲਟਾਈ। ਉਸ ਤੋਂ ਬਾਅਦ ਇਹਨਾਂ ਨੇ ਐਨਕਾਊਂਟਰ ਕੀਤਾ, ਜੋ ਕਿ ਸਰਬਜੀਤ ਦੇ ਦੋਵਾਂ ਪੱਟਾਂ 'ਚ ਗੋਲੀਆਂ ਲੱਗੀਆਂ ਹੋਈਆਂ। ਵਾਹਿਗੁਰੂ ਨੇ ਉਹਨਾਂ ਨੂੰ ਹੱਥ ਦੇ ਕੇ ਬਚਾ ਲਿਆ। ਬਾਕੀ ਜੋ ਪਰਮਾਤਮਾ, ਜੇ ਇਹਨਾਂ ਨੇ ਜੋ ਵੀ ਮਾੜਾ ਚੰਗਾ ਕੀਤਾ ਹੋਵੇ ਭੁਗਤਣਗੇ, ਤੇ ਜੋ ਉਹਨਾਂ ਨੇ ਉੱਤਰਾਖੰਡ ਵਾਲਿਆਂ ਨੇ ਇਹਨਾਂ ਨਾਲ ਕੀਤਾ ਉਹ ਵੀ ਸਭ ਕੁਝ ਇਹਨਾਂ ਨੂੰ ਇੱਥੇ ਲੇਖਾ ਦੇਣਾ ਪੈਣਾ ਵਾ। ਮੈਂ ਤੇ ਇਹੋ ਅਰਦਾਸ ਬੇਨਤੀ ਕਰਦੀ ਹਾਂ ਤਰਾਈ ਦੇ ਸਿੱਖਾਂ ਨੂੰ ਵੀ ਤੁਹਾਡੇ ਕਰਕੇ ਸਰਬਜੀਤ ਇੱਥੋਂ ਪੰਜਾਬ ਤੋਂ ਉੱਠ ਕੇ ਇੱਥੋਂ ਤੱਕ ਪਹੁੰਚਿਆ। ਉਹਨੇ ਆਣ ਕੇ ਤੁਹਾਡੀਆਂ ਧੀਆਂ ਭੈਣਾਂ ਦੀ, ਸਾਰੇ ਦੇਸ਼ ਕੌਮ ਦੀ ਇੱਜ਼ਤ ਰੱਖੀ। ਤੇ ਤੁਹਾਨੂੰ ਵੀਰਾਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਕਰਦੀ ਹਾਂ ਕਿ ਸਰਬਜੀਤ ਦਾ ਸਾਥ ਦਿਓ, ਸਾਡੇ ਨਾਲ ਚੱਲੋ, ਕਿਉਂਕਿ ਪੁਲਿਸ ਹੁਣ ਵੀ ਉਹਨਾਂ ਦਾ ਕੁਛ ਨਾ ਕੁਛ ਨੁਕਸਾਨ ਕਰ ਸਕਦੀ ਹੈ, ਜਿਹੜਾ ਸਾਨੂੰ ਡਰ ਵਾ।
ਅੱਛਾ, ਜਿਹੜੀ ਉੱਤਰਾਖੰਡ ਪੁਲਿਸ ਆ ਉਹ ਜਿਹੜੀ ਆ ਇਹ ਸਰਬਜੀਤ ਕਿਹੜੇ ਮਾਮਲੇ 'ਚ ਉਹਨਾਂ ਨਾਲ ਲੜੀਂਦਾ ਸੀ, ਕੀ ਇਹਨਾਂ ਨੇ ਉੱਥੇ ਗੁਨਾਹ ਕੀਤਾ ਹੈ?
ਉੱਥੇ ਤਰਸੇਮ ਨਾਂ ਦਾ ਮਸੰਦ ਵਾ, ਜਿਹਦਾ ਇਹਨਾਂ ਨੇ ਸੋਧਾ ਲਾਇਆ ਵਾ ਇੱਕ ਸਾਲ ਪਹਿਲਾਂ ਦਾ। ਉਹ ਤੋਂ ਇਹ ਉਹਨਾਂ ਦੇ ਹੱਥ 'ਚ ਨਹੀਂ ਉਦੋਂ ਦਾ ਆਇਆ, ਨਾ ਸਾਡੇ ਨਾਲ ਇਹਨਾਂ ਦਾ ਕੋਈ ਸੰਪਰਕ ਹੋਇਆ ਉਦੋਂ ਦਾ। ਤੇ ਇਸ ਤੋਂ ਬਾਅਦ ਆ ਪੁਲਿਸ ਨੇ ਇਹਨਾਂ ਨੂੰ ਕੱਲ੍ਹ ਤਰਨਤਾਰਨ ਤੋਂ ਅਰੈਸਟ ਕਰਕੇ ਉੱਥੇ ਲੈ ਚੁੱਕੀ ਆ।
ਜੀ, ਤੇ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਕਿ ਜਿਹੜੇ ਸਰਬਜੀਤ ਆ, ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ ਤੇ ਥੋੜ੍ਹਾ ਜਿਹਾ ਅਪਸੈਟ ਵੀ ਹੋ ਜਾਂਦਾ ਦਿਮਾਗੀ ਤੌਰ ਤੇ, ਕੋਈ ਇਹੋ ਜਿਹੀ ਗੱਲਬਾਤ ਹੈਗੀ ਹੈ ਨਾ?
ਹਾਂਜੀ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪਣੇ ਪਿਓ ਨਾਲ ਬਹੁਤ ਪਿਆਰ ਆ। ਉਹ ਹਮੇਸ਼ਾ ਇਹੋ ਕਹਿੰਦੇ ਆ ਵੀ ਇਹ ਮੇਰਾ ਪਿਓ ਆ। ਮੈਂ ਇਹੋ ਜਿਹੀ ਕੋਈ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਕੋਈ ਬੇਅਦਬੀ ਕਰੂਗਾ ਤਾਂ ਮੈਂ ਉਹਦਾ ਇਹੀ ਇੱਦਾਂ ਹੀ ਸੌਦਾ ਲਾਵਾਂਗਾ।
ਜੀ। ਹੋਰ ਪਰਿਵਾਰ ਦਾ ਕੀ ਕਹਿਣਾ ਵਾ, ਜਿਹੜੀ ਇਹ ਸਾਰੀ ਘਟਨਾ ਜਿਸ ਤਰੀਕੇ ਨਾਲ ਪੁਲਿਸ ਨੇ ਜਿਹੜਾ ਅੰਜਾਮ ਦਿੱਤਾ ਘਟਨਾ ਨੂੰ, ਪਰਿਵਾਰ ਦਾ ਇਹਦੇ ਬਾਰੇ ਕੀ ਕਹਿਣਾ ਵਾ? ਇਹ ਸੱਚੀ ਕਹਾਣੀ?
ਕਹਾਣੀ ਇਹ ਸੱਚੀ ਹੈ, ਸਾਰਾ ਕੁਛ ਸਭ ਕੁਛ ਸੱਚਾ ਹੈ, ਪਰ ਪੁਲਿਸ ਜਿੱਦਾਂ ਕਹਿ ਰਹੀ ਹੈ ਕਿ ਸਰਬਜੀਤ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਭੱਜਣ ਵਾਲਿਆਂ ਦੇ ਵਿੱਚੋਂ ਨਹੀਂ ਆ।
ਨਾ ਤਾਂ ਉਹਨੇ ਆਪਣਾ ਚਿਹਰਾ ਢੱਕਿਆ ਸੀ ਉਸ ਟਾਈਮ, ਤੇ ਉਹ ਅੱਜ ਵੀ ਜਦੋਂ ਉਹਨੂੰ ਲੈ ਕੇ ਗੁਰੂ ਦੀ ਹਜ਼ੂਰੀ 'ਚ, ਗੁਰੂ ਗ੍ਰੰਥ ਸਾਹਿਬ ਦੇ ਗੁਰਦੁਆਰੇ 'ਚ ਉਹਨੂੰ ਲੈ ਕੇ ਗਏ ਆ, ਉਹ ਖੁਦ ਗਿਆ ਵਾ। ਉਹ ਭੱਜਣਾ ਨਹੀਂ ਸੀ ਚਾਹੁੰਦਾ, ਜੇ ਭੱਜਣਾ ਚਾਹੁੰਦਾ ਹੁੰਦਾ ਤੇ ਉੱਥੋਂ ਵੀ ਭੱਜ ਸਕਦਾ ਸੀ। ਅੱਜ ਹੁਣ ਪੁਲਿਸ ਝੂਠੇ ਗੱਲਾਂ ਬਣਾ ਬਣਾ ਕੇ ਕਹਿ ਰਹੀ ਹੈ ਕਿ ਭੱਜਿਆ ਏ, ਪੁਲਿਸ ਤੇ ਉਹਨੇ ਹਮਲਾ ਕੀਤਾ ਵਾ। ਉਹ ਇਹ ਕੰਮ ਵਾਲਾ ਨਹੀਂ ਹੈਗਾ। ਉਹ ਗਿਆ ਏ ਤੇ ਉਹ ਆਪਣੇ ਗੁਰੂ ਦੇ, ਆਪਣੇ ਸਿੱਖਾਂ ਵਾਸਤੇ ਉਹ ਆਪਣੀ ਸਜ਼ਾ ਪੂਰੀ ਕਰਕੇ ਹੀ ਆਵੇਗਾ।